ਹੋਇਆ ਜੀ। ਦੇਖ ਸਕਦੇ ਆ ਜੀ, ਇਹਨਾਂ ਦੀਆਂ ਜ਼ਮੀਨਾਂ ਰੁੜ੍ਹ ਗਈਆਂ, ਘਰ ਡਿੱਗ ਪਏ ਸੀ। ਤੇ ਵੀਰ ਸਾਡੇ ਪੁੱਛਦੇ ਆ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਇਲਾਕਾ ਹੈ ਵੀਰ ਜੀ ਆਪਣਾ?
ਆਪਣਾ ਸੰਗਰੂਰ ਜ਼ਿਲ੍ਹਾ ਜੀ, ਮਲੇਰਕੋਟਲਾ ਇਲਾਕਾ ਹੈ।
ਬਿਲਕੁਲ ਜੀ, ਬਿਲਕੁਲ।
ਫਰਵਾਹੀ ਪਿੰਡ ਹੈ ਜੀ।
ਵਾਹ ਜੀ ਵਾਹ। ਤੇ ਬਹੁਤ ਤੁਹਾਡਾ ਧੰਨਵਾਦ। ਜਿਵੇਂ ਵੇਖੋ ਕਿੰਨਾ ਨੁਕਸਾਨ ਹੋ ਗਿਆ ਲੋਕਾਂ ਦਾ, ਇੱਥੇ ਘਰ ਵੀ ਡਿੱਗ ਪਏ, ਇਹ ਵੀ ਡਿੱਗ ਪਿਆ ਸੀ 2023 ਦੇ ਵਿੱਚ, ਤੇ ਇਹਨਾਂ ਦੀ ਜ਼ਮੀਨ ਤੇ ਰੇਤਾ ਵੀ ਪੈ ਗਈ ਆ। ਤੇ ਕੀ ਕਹਿਣਾ ਚਾਹੁੰਦੇ ਆ ਜਿਹੜੇ ਦਾਨੀ ਸੱਜਣ ਬੜੇ ਵੀਰ ਸਹਿਯੋਗ ਦਿੱਤੇ ਆ? ਪਹਿਲੋਂ ਵੀ ਬੜਾ ਸਹਿਯੋਗ ਮਿਲਿਆ ਜੀ।
ਇਹਨਾਂ ਨੇ ਨਾ ਸਵੇਰੇ ਵੀ ਤੇ ਦੂਜਾ 80,000 ਰੁਪਈਆ ਦੇ ਗਏ ਆ ਤੇ ਚੌਵੀਆਂ ਜਾਣਿਆਂ ਨੂੰ।
ਹਾਂ ਜੀ, ਹਾਂ।
ਹਾਂ, ਚੌਵੀਆਂ ਜਾਣਿਆਂ ਨੂੰ ਸਵੇਰੇ ਵੀ ਦੇ ਗਏ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਉਹ
ਅਸੀਂ ਦੁਬਾਰੇ ਮੁੜ ਕੇ ਫੇਰ ਹੀ ਆਏ ਆਂਗੇ ਵੀ ਚਲੋ ਸਾਨੂੰ ਐ ਵੀ ਉੱਥੇ ਲੋੜਵੰਦ ਹੈਗੇ ਨੇ।
ਬਿਲਕੁਲ ਜੀ, ਬਿਲਕੁਲ, ਲੋੜਵੰਦ।
ਸਾਡਾ ਫੇਰ ਵੀ ਘਰ ਮਾਤੜ ਵੇਖ ਕੇ, ਮਾਵਾਂ ਧੀਆਂ ਨੂੰ ਵੇਖ ਕੇ ਫੇਰ ਵਿਚਾਰੇ ਆਏ ਆ, ਫੇਰ ਦੇ ਕੇ ਗਏ ਆ।
ਬਿਲਕੁਲ ਜੀ, ਬਿਲਕੁਲ, ਕਿ ਕੰਧਾਂ ਹੋਣ ਵਾਲੀਆਂ ਸੀ, ਦੋਨੇ ਮਾਵਾਂ ਧੀਆਂ ਘਰੇ ਰਹਿੰਦੀਆਂ ਸੀ। ਤੇ ਕੀ ਕਹਿਣਾ ਚਾਹੁੰਦੇ ਆ ਵੀਰ ਜੀ, ਜਿਵੇਂ ਵੇਖੋ ਕਈ ਲੋਕ ਇਸ ਤਰ੍ਹਾਂ ਹੀ ਲੈ ਜਾਂਦੇ ਆ, ਤੇ ਕੀ ਕਹਿਣਾ ਚਾਹੁੰਦੇ ਜਿਵੇਂ ਉਹ ਬੰਦੇ ਰਹਿ ਜਾਂਦੇ ਆ ਜਿਨ੍ਹਾਂ ਨੂੰ?
ਉਹੀ ਗੱਲ ਕਹਿੰਦੇ ਆ ਵੀ ਜਿਹੜੇ ਬੰਦੇ ਨੂੰ ਲੋੜਵੰਦ ਹੈ, ਉਹਨੂੰ ਨਹੀਂ ਸਹੀ ਸਹੀ ਪੈਸਾ ਦੇਣਾ ਹੈ ਅਸੀਂ। ਲੋੜਵੰਦ ਨੂੰ, ਇਹਨਾਂ ਦੀ ਲੋੜਵੰਦ ਬੰਦੇ ਤੇ ਇਹਨਾਂ ਨੂੰ ਪੈਸੇ ਦੇਣਾ, ਤਾਂ ਹੀ ਦੁਬਾਰਾ ਮੁੜ ਕੇ ਆਏ ਜੀ।
ਬਿਲਕੁਲ ਜੀ, ਬਿਲਕੁਲ, ਬੜਾ ਵਧੀਆ ਵੀਰ ਜੀ, ਧੰਨਵਾਦ ਤੁਹਾਡਾ।
ਧੰਨਵਾਦ, ਸਵੇਰੇ ਬਹੁਤ ਦੇ ਗਏ। ਕਰਾਂ ਕਿਸ ਤਰ੍ਹਾਂ ਲਿਆਉਂਦੇ ਵਿਚਾਰੇ, ਕਿਸ ਤਰ੍ਹਾਂ ਨਹੀਂ ਲਿਆਉਂਦੇ ਵੀ।
ਬਿਲਕੁਲ ਜੀ, ਬਿਲਕੁਲ, ਬੜਾ ਸਹਿਯੋਗ ਇਹਨਾਂ ਵੀ।
ਕਹਿ ਦਿੰਦੇ ਸਾਨੂੰ ਦੇ ਕੇ ਗਏ, ਪਰ ਇਹ ਪਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਕਰ ਕਰਕੇ ਲਿਆਉਂਦੇ ਆ।
ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਜੀ। ਹਾਂਜੀ। ਕੋਈ ਅਮੀਰ ਆ, ਕੋਈ ਗਰੀਬ ਆ, ਸਾਰਿਆਂ ਦੇ ਸਹਿਯੋਗ ਨਾਲ ਹੀ ਅਸੀਂ ਫੰਡ ਇਕੱਠਾ ਕਰਿਆ। ਬਿਲਕੁਲ। ਤਾਂ ਆਏ ਆਂਗੇ ਜੀ।
ਵਾਹ ਜੀ ਵਾਹ, ਬੜੀ ਵਧੀਆ ਗੱਲ ਆ ਵੀਰ ਜੀ, ਸਾਰਿਆਂ ਦੇ ਸਹਿਯੋਗ ਨਾਲ, ਕਿਉਂਕਿ ਲੋੜਵੰਦਾਂ ਪਰਿਵਾਰਾਂ ਤੱਕ ਪਹੁੰਚੇ ਤਾਂ ਫੇਰ ਬਿਲਕੁਲ ਜੀ, ਬਿਲਕੁਲ, ਕਿਉਂਕਿ ਇਹਨਾਂ ਦੀ ਜ਼ਮੀਨ ਜਿਹੜੀ 6 ਕਿੱਲੇ ਆ, ਉੱਤੇ ਵੀ ਰੇਤਾ ਪੈ ਗਈ ਆ ਤੇ ਮੋਟਰ ਵੀ ਬਾਈ ਜੀ ਸਾਹਮਣੇ ਦਿਖਦੀ ਨਹੀਂ ਇਹਨਾਂ ਦਾ।
ਫੇਰ ਹੀ ਉਹ ਹੈ।
ਤੇ ਜਦੋਂ ਕੋਈ ਜ਼ਮੀਨਾਂ ਪੱਧਰੀਆਂ ਕਰਨ ਵਾਲੇ ਆਉਂਦੇ ਆ ਤੇ ਲੋਕ ਕਈ ਆਪਣਾ ਲਾਭ, ਪਿਛਲੇ ਸਾਲ ਵੀ ਇਹਨਾਂ ਦਾ ਵਿਚਾਰਿਆਂ ਦਾ ਲੋਕ ਲਾਭ ਲੈ ਗਏ ਤੇ ਇਹਨਾਂ ਦਾ ਥੋੜ੍ਹਾ ਜਿਹਾ ਔਖਾ ਹੋ ਗਿਆ ਸੀ। ਤੇ ਇਸ ਵਾਰ ਵੀ ਚਲੋ ਇਹਨਾਂ ਦੀ ਰੇਤ ਆ ਤੇ, ਕਿਉਂਕਿ ਜਨਾਨੀਆਂ ਵੇਖ ਕੇ ਗੱਲ ਨਹੀਂ ਸੁਣਦਾ ਕੋਈ ਬੰਦੇ, ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜਾ ਤਕੜਾ ਬੰਦਾ ਮੋਹਤਬਰ ਆ, ਉਹ ਆਪੋ ਆਪਣਾ ਹੀ ਦੇਖਦੇ ਆ ਜੀ।
ਨਹੀਂ, ਅਸੀਂ ਦੇਖ ਕੇ ਆਏ ਜੀ ਦੁਬਾਰਾ, ਤਾਂ ਹੀ ਮੁੜ ਕੇ ਆਏ ਆਂਗੇ ਵੀ ਚਲੋ ਸਾਨੂੰ ਪਤਾ ਲੱਗਿਆ ਵੀ ਚਲੋ ਵੀ ਲੋੜਵੰਦ ਨੇ। ਅਸੀਂ ਜਦੋਂ ਪਹਿਲਾਂ ਸਵੇਰੇ ਉਹ ਦੇਖਣ ਗਏ ਤੇ ਪੈਲੀਆਂ ਇੱਧਰ।
ਬਿਲਕੁਲ ਜੀ,
ਵੀ ਰੇਤਾ ਰੇਤੂ ਦਾ ਆਇਆ ਹੋਇਆ ਜੀ, ਤੇ ਉਦੋਂ ਇਹ ਇੱਥੇ ਖੜ੍ਹੀ ਤੀ ਮਾਤਾ ਜੀ।
ਬਿਲਕੁਲ ਜੀ।
ਤੇ ਉਹਦੇ ਕਰਕੇ ਚਲੋ ਸਾਨੂੰ ਵੀ ਇਹ ਵੀ ਉਹ ਲੋੜਵੰਦ ਲੱਗਦੇ ਨੇ, ਤਾਂ ਅਸੀਂ ਦੁਬਾਰਾ ਆਏ ਜੀ।
ਬਿਲਕੁਲ ਜੀ, ਧੰਨਵਾਦ ਜੀ ਬਹੁਤ ਬਹੁਤ ਵੀਰਾਂ ਦਾ, ਜਿਹੜੇ ਇਹ ਵੇਖੋ ਬੜਾ ਇੱਕ ਇੱਕ ਰੁਪਈਆ ਵੀ ਇਹਨਾਂ ਦਾ, ਕਿਉਂਕਿ ਜਿਹੜੇ ਵੀਰ ਚਾਹੇ ਆਪਣੇ ਵਿਦੇਸ਼ਾਂ 'ਚ ਬੈਠੇ, ਕਿਉਂਕਿ ਪੈਸਾ ਬੜਾ ਔਖਾ ਬਣਦਾ ਹੈ ਜੀ, ਤੇ ਜਿਹੜਾ ਸਹੀ ਪਰਿਵਾਰਾਂ ਤੱਕ ਪਹੁੰਚੇ, ਲੋੜਵੰਦ ਪਰਿਵਾਰਾਂ ਤੱਕ ਪਹੁੰਚ, ਬਹੁਤ ਵਧੀਆ ਇਹਨਾਂ ਦਾ। ਇਹ ਆਪ ਮੌਕੇ ਤੇ ਜਾ ਕੇ ਇਹਨਾਂ ਦੀ ਜ਼ਮੀਨ ਦੇਖ ਕੇ ਘਰ-ਬਾਰ, ਕਿਉਂਕਿ ਕੱਲੀਆਂ ਬੀਬੀਆਂ ਰਹਿੰਦੀਆਂ ਘਰ-ਬਾਰ, ਕਿਉਂਕਿ ਇਹ ਮੁੜ ਵਸੇਬਾ ਪਹਿਲੋਂ 2023 ਚ ਘਰ ਢਹਿ ਗਿਆ ਸੀ, ਆਪਾਂ ਵੀਡੀਓ ਪਾਈ ਸੀ, ਨਾਲ ਮੇਰੇ ਵੀਰ ਬਲਜੀਤ ਸਿੰਘ ਪੱਤਰਕਾਰ ਉਹਨਾਂ ਨੇ, ਤੇ ਚਲੋ ਇਹਨਾਂ ਦਾ ਘਰ ਬਾਰ ਉਦੋਂ ਬਣਿਆ, ਬਾਕੀ ਕੰਧਾਂ ਰਹਿ ਗਈਆਂ ਸੀ। ਚਲੋ ਬਹੁਤ ਬੜਾ ਧੰਨਵਾਦ ਭਰਾਵਾਂ ਦਾ ਜਿਹੜੇ ਸੰਗਰੂਰ ਸੰਗਰੂਰ ਏਰੀਏ ਤੋਂ ਵੀਰ ਆਇਆ ਜੀ ਤੇ ਜਿਹੜਾ ਸਹੀ ਟਿਕਾਣੇ ਤੇ ਆਪ ਦੇਖ ਕੇ ਦਾਨ ਦਿੱਤਾ ਜੀ। ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਤੇ ਲੋੜਵੰਦ ਪਰਿਵਾਰਾਂ ਤੱਕ ਪਹੁੰਚਣਾ ਹਰ ਇੱਕ ਦਾ ਫਰਜ਼ ਹੈ ਜੀ।
ਚੜ੍ਹਦੀ ਕਲਾ ਕਰੇ ਜਿਹੜੇ ਸਾਨੂੰ ਦੇਣ ਆਏ ਆ, ਨਿੱਕੇ ਨਿੱਕੇ ਬੱਚਿਆਂ ਦੇ ਵਿੱਚ ਇਹਨਾਂ ਨੂੰ ਵੀ ਮਹਾਰਾਜ ਬਹੁਤ ਜ਼ਿਆਦਾ ਸੰਜੋਗ ਦੇਵੇ।
ਬਿਲਕੁਲ ਜੀ, ਬਿਲਕੁਲ। ਤੇ ਵੀਰ ਜੀ, ਤੁਹਾਡਾ ਕੀ ਕੀ ਵਿਚਾਰ, ਤੁਸੀਂ ਕੀ ਕਹਿਣਾ ਚਾਹੁੰਦੇ?
ਤਾਂ ਸਾਰਿਆਂ ਨੂੰ ਕਰਨਾ ਚਾਹੀਦਾ ਜੀ ਥੋੜਾ ਥੋੜਾ ਜੀ, ਗਰੀਬਾਂ ਦਾ ਦੇਖਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਸਹਿਯੋਗ ਦੇਣਾ ਚਾਹੀਦਾ ਸਾਰਿਆਂ ਨੂੰ।
ਬਿਲਕੁਲ ਜੀ, ਬਿਲਕੁਲ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ। ਵੇਖੋ, ਜਿਹੜੇ ਵੀਰ ਇੱਕ ਇੱਕ ਰੁਪਈਆ ਇਕੱਠਾ ਕਰਕੇ ਜਿਹੜਾ ਸਹੀ ਲੋੜਵੰਦ ਪਰਿਵਾਰਾਂ ਤੱਕ ਪਹੁੰਚਦਾ ਕਰਦੇ ਆ ਜੀ। ਧੰਨਵਾਦ। ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।